ਹੈਲੋ ਗਾਇਸ,
ਭਾਜੀ ਉਹ ਡਰਾਈਵਰ ਨਾਲ ਤੇ ਐਦਾਂ ਸਿੱਧੀ ਉਂਗਲੀ ਕਰੀ ਜਾਂਦੇ, ਪੁੱਛਣ ਨਾ ਵੀ ਕੀ ਕਹਿਣਾ ਤੇ ਕੀ ਨਹੀਂ।
ਹੈਲੋ ਵੀਰ ਜੀ,
ਉਹ
ਹੈਲੋ ਵੀਰ ਜੀ,
ਅਸੀਂ ਆ ਗਏ ਆ,
ਪੁੱਛੋਗੇ ਤੇ ਫਿਰ ਦੱਸਣੇ।
badrinath ਦੇਖੋ, badrinath ਭਾਜੀ, badrinath ਚਲੋ।
ਬਦਰੀ ਵੀਰ ਜੀ, ਅਸੀਂ
ਵੀਰ ਜੀ, ਅਸੀਂ ਆ ਗਏ ਆ badrinath.
badrinath. ਤੇ ਹੁਣ ਆਪਾਂ badrinath ਦੇ ਦਰਸ਼ਨ ਕਰਾਂਗੇ।
ਉਹ ਮੰਦਰ ਉਹਦੀ ਦਿਖਾ ਫੋਟੋ ਸਾਰੀ।
ਤੇ ਬੋਰਡ ਇਹ ਥੋੜਾ ਪਹਾੜ ਆ ਭਰਾਵਾ,
ਓਏ ਆਹ ਬੋਰਡ
ਹੋ ਗਈ ਕਹੀ ਜਾਂਦਾ ਪਰੇ ਹੋਇਆ ਥੱਲੇ ਆ ਜਾਣਾ ਹੀ।
ਸਾਫ ਨਹੀਂ ਦਿਖਣ ਦੀ, ਬਲਰ ਆ ਰਹਾ, ਕੋਈ ਨਹੀਂ ਬਾਅਦ ਚ ਕਰਾਂਗੇ। ਅਸੀਂ ਜਾ ਰਹੇ ਆ ਪਹਿਲਾਂ।
ਬਾਂਗੁਰ ਭਵਨ, ਇਧਰ ਬਾਂਗੁਰ ਭਵਨ ਵੀ ਦਿਖਾਈਏ।
ਓਏ ਇਹਦਾ ਕੀ ਵਿਖਾਉਣਾ ਵਾ,
ਚਲੋ ਚਲੋ ਕੋਈ ਬਾਤ ਨਹੀਂ।
ਗਾੜੀ ਪੈਸੇ ਲਏ ਆਪਾਂ ਇਹਨਾਂ ਕੋ ਪ੍ਰਮੋਸ਼ਨ। ਆਪਾਂ ਬਸ ਮੀਂਹ ਦਾ ਬਹੁਤ ਜ਼ਿਆਦਾ ਜ਼ੋਰ ਹੈ ਥੋੜਾ ਜਿਹਾ।
ਤੇ ਮੀਂਹ ਮੰਨੇ ਮੰਨਾ ਪੈ ਰਿਹਾ, ਸੋਹਣਾ ਲੱਗ ਰਿਹਾ ਵਾ।
ਵੇਖੋ ਰੇੜੇ ਤਾਂ ਕਰਕੇ ਇੱਧਰ ਅਸੀਂ ਬਿਨਾਂ ਰੇਟ ਹੈ ਜੀ।
ਬਿਨਾਂ ਰੇਟ ਕੋ ਆਪਾਂ ਪੰਜਾਬੀ ਹੁੰਦੇ ਆ ਵੀਰ।
ਐ ਜੀ ਭਾਜੀ, ਐ ਜੀ
ਭਾਈ ਕਹਿਣ ਨੂੰ ਕਹਿਣ ਡਿਆ?
ਐ ਆ ਵੇ ਉਹਦੀ ਹੋ ਜਾ, ਐ ਦੀ ਹੋ ਜਾ, ਇੱਕੋ ਹੀ ਆ।
ਅੱਛਾ ਇੱਥੇ ਚੌਂਕ ਬਣ ਡਿਆ ਨਾ ਵਾ ਤਾਂ।
ਇੱਕੋ ਹੀ ਆ ਕੰਮ।
ਇੱਧਰ ਆ ਜਾਓ, ਪਾਣੀ ਬੜਾ ਹੈ, ਇੱਧਰ ਆ ਜਾਓ।
ਇਹ ਦੇਖੋ ਹੋ ਰਹੀ ਹੈ, ਪਾਣੀ ਬਹੁਤ ਅੱਗੇ। ਰਸਤਾ ਵੇਖੋ ਤੁਸੀਂ ਗਾਇਸ, ਫੇਰ ਤੁਸੀਂ ਵੀ ਆਉਣਾ ਹੁੰਦਾ ਨਾ, ਮੈਂ ਤਾਂ ਤੁਹਾਨੂੰ ਮੈਂ ਜੀਦਾ ਹੀ ਰਹਿਣਾ।
ਸਾਰੇ ਜਣੇ ਐ ਕਰ ਦੋ, ਵੀਡੀਓ ਬਣਾ ਵਿੱਚੋਂ। ਸਾਰੇ ਜਣੇ ਐ ਕਰ ਦੋ।
ਆਓ ਚਲੋ ਭਾਜੀ ਚਲੋ, ਦੁਨੀਆ ਦਾ ਆਖਰੀ ਕੁੱਤਾ ਮਾਣਾ ਗਾਉਂ ਵਿੱਚ। ਇਹ badrinath ਗੇਟ ਬਣ ਡਿਆ, ਪਾਰਕਿੰਗਾਂ ਬਣਡੀਆਂ। ਇਹ ਥੋੜਾ ਸਾ ਰਸਤਾ ਅਭੀ ਬਣਨੇ ਵਾਲਾ ਹੈ, ਕੰਮ ਚੱਲਣ ਡਿਆ। ਟਾਇਲਸ ਦੇਖੋ ਬਹੁਤ ਘੈਂਟ ਹੈ, ਇੱਧਰ ਸੋਲੇ ਖੜੋ ਪੱਥਰ ਵਧੀਆ। ਸਭ ਤੋਂ ਉੱਚੇ ਐਟੀਟਿਊਡ ਤੇ ਜਨਰੇਟਰ ਪਿਆ ਇਦਾਂ ਦਾ ਆਪਣੇ ਪੰਜਾਬ 'ਚ ਹੈਗੇ, ਪਰ ਤੁਸੀਂ ਇੱਥੇ ਨਹੀਂ ਵੇਖਿਆ ਹੋਣਾ ਇਹ।
ਇੱਥੇ ਨਹੀਂ ਵੇਖਿਆ, ਇੱਥੇ ਤੁਹਾਨੂੰ ਅਸੀਂ ਵਿਖਾਇਆ।
ਤੁਸੀਂ ਤਾਂ ਕਦੀ ਵੇਖਿਆ ਨਹੀਂ ਹੋਣਾ ਜਨਰੇਟਰ।
ਆਹ ਵੇਖੋ ਜਨਰੇਟਰ।
ਜਨਰੇਟਰ ਆਹ ਵੇਖੋ ਕੰਪੈਨ, ਇਹੋ ਜਿਹੇ ਰੰਗ ਦੀ ਤੁਸੀਂ ਕਦੀ ਨਹੀਂ ਵੇਖੀ ਹੋਣੀ।
ਆਹੋ, ਇੱਧਰ ਬਹੁਤ ਹੀ ਵਧੀਆ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ।
ਉੱਤੇ ਆ ਸਾਰੇ ਗਲੇਸ਼ੀਅਰ ਹੀ ਆ ਪਿੱਛੇ, ਬਸ ਇੱਕ ਅੱਧੀ ਪਹਾੜੀ ਆ, ਇੱਥੇ ਵੀ ਬਰਫ਼ ਪੈਂਦੀ ਆ ਪਰ ਖੁਰ ਜਾਂਦੀ ਟਾਈਮ ਨਾਲ ਹੀ। ਕੀ ਕਹਿਣ ਡੇ ਭਾਜੀ? ਆਹ ਰਾਹ ਆਉਂਦਾ ਜਿਹੜਾ ਗੋਲ ਘੁੰਮ ਕੇ ਆਇਆ ਸੀ, ਇੱਧਰੋਂ ਆਹ ਆਉਂਦਾ।
ਪਰ ਆਪਾਂ ਤੁਹਾਨੂੰ ਪਤਾ ਵਾ ਉੱਥੇ।
ਕੀ ਕਹਿਣ ਡਿਆ?
ਤੇ ਹੁਣ ਆਪਾਂ ਬਸ ਪੱਕੇ ਰਾਹ ਤੇ ਚੜ ਗਏ ਆ ਸੜਕ ਦੇ ਉੱਤੇ।
ਹਾਂ ਆਹ ਸੜਕ ਤੇ ਨੇ ਪੱਕੇ ਰਾਹ ਤੇ ਆ ਗਏ। ਵਾਹ ਵਾਹ, ਉਧਰ ਵੇਖੋ ਝਰਨਾ, ਵਾਹ ਵਾਹ।
ਓ ਮਾਈ ਗॉड, ਆ ਜਾਓ।
ਵੇਖੋ ਕਿੱਦਾਂ ਪਾਣੀ ਡਿੱਗਣ ਡਿਆ, ਤੇਜ਼ ਹੀ ਬੜਾ ਕੰਮ। ਹਾਂਜੀ ਚਲੋ ਜਾ ਰਹੇ ਹਾਂ, ਆਜੋ। ਅੱਗੇ ਕਹਿੰਦੇ ਗੱਡੀ ਆ ਜਾਂਦੀ ਸੀ, 100 ਕੁ ਮੀਟਰ ਟਰੈਕ ਕਰਨਾ ਪੈਂਦਾ ਬਸ।
badrinath,
ਬਾਕੀ badrinath ਮੰਦਿਰ ਤੱਕ ਆਪਾਂ ਪਹੁੰਚ ਜਾਂਦੇ ਹਾਂ।
badrinath ਆ ਗਏ ਆ, ਬਸ ਅੰਦਰ ਚੱਲੇ ਆ ਮੰਦਰ ਦੇ ਅੰਦਰ ਤੁਹਾਨੂੰ ਦਿਖਾਉਂਦੇ ਆ ਫੋਟੋ ਖਿੱਚ। ਆ ਜਾਓ। ਠੀਕ ਆ, ਠੀਕ ਆ।
ਇਹ ਕੰਨ ਦੂ ਅੱਗੇ ਤੇ ਸਿੱਧਾ ਹੀ ਰਾਹ, ਇਹ ਇਹਨੂੰ ਪੁੱਠੇ ਰਾਹ ਤੇ ਰਾਹ ਗਿਆ। ਨਹੀਂ ਨਹੀਂ ਹੁੰਦੇ ਪੰਜਾਬੀ ਵੀਰ।
ਨਹੀਂ ਕਹਿੰਦਾ ਬਾਜ਼ਾਰ ਵੇਖ ਲੋ, ਸਿਆਣਾ ਬੰਦਾ, ਬੰਦਾ ਸਿਆਣਾ ਵਾ, ਪਰ ਸਾਨੂੰ ਕਹਿੰਦਾ ਬਾਜ਼ਾਰ ਵੇਖ ਲੋ।
ਆਹੋ ਆਹੋ
ਟੋਪੀਆਂ ਵਿਖਾ ਇਹ ਘੈਂਟ, ਮਫਲਰ ਮੁਫਲਰ ਜੇ ਮੋਟੇ ਸੋਹਣੇ ਲੱਗਣ ਦੇ।
ਮੋਟੇ ਕੰਮ
ਲੈਣਾ ਠੀਕ ਕੁਝ ਇੱਕ ਅੱਧਾ
ਮੇਲਾ
ਆਇਆ ਬਾਅਦ ਚ ਉੱਥੇ ਦੇਖ ਲਾਂਗੇ,
ਹੈ ਘਰੇ ਨਾ ਖੜੀਏ ਕੁਝ।
ਘਰ ਚ ਦੇਖ ਲਾਂਗੇ।
ਮਾਣਾ ਗਾਉਂ ਕਾ ਬਾਜ਼ਾਰ, badrinath ਕਾ ਬਾਜ਼ਾਰ।
ਆਹ ਸੋਹਣਾ ਹੈ ਸੂਟ।
ਹੱਥ ਨਾ ਲਾਈ, ਗੰਦੇ ਹੋ ਜੂਗੇ।
ਓਹੋ
ਹਾਂ ਤੇ ਮੀਂਹ ਨੇ ਥੋੜਾ ਗਾਈਜ਼ ਕੀਤਾ, ਬਾਕੀ
ਆਹ ਕੋਈ ਨਾ, ਚਲੋ ਇੱਕੋ ਸੂਟ ਪਾਇਆ ਕੋਈ ਜਾਨੇ।
ਜੋੜੇ ਜੋੜੇ ਆ ਗਏ ਜੋੜੇ।
ਸੰਗਤ। SBI ਦਾ ਇੱਥੇ ATM, ਜੇ ਕਿਸੇ ਨੂੰ ਪੈਸੇ ਦੀ ਲੋੜ ਹੋਵੇ ਇੱਥੋਂ ਕਢਾਵੇ। SBI ਸਰਕਾਰੀ ਬੈਂਕ।
ਹਾਂ, ਜਾਂ ਕੁਛ ਕਰ ਲੈ ਆਈਏ ਮੈਂ ਤਾਂ ਕਹਿੰਦਾ। ਖਾਓ ਦੋਸਤੋ।
ਸ਼੍ਰੀ badrinath ਮੰਦਿਰ,
ਆਪਣਾ ਕੈਮਰਾ ਨਹੀਂ ਦੇਦਾ ਉੱਥੇ ਸ਼ੋਅ ਨਹੀਂ ਹੁੰਦਾ।
ਓ ਮਾਈ ਗੋਡ ਦੋਸਤੋ,
ਟੈਂਪਲ, ਕੰਪਸ ਆਫਿਸ, ਡਾਕ ਘਰ, ਹਸਪਤਾਲ, ਸਭ ਕੁਝ।
ਚਲਾਓ ਦੋਸਤੋ।
ਉਹਦੇ ਨਹੀਂ ਬਣੀ ਇੱਧਰ ਬਣੀ।
ਮੰਦਿਰ ਦੇਖੋ, ਲਾਗੇ ਲਾਗੇ ਕਰੀ।
ਰੁਕ ਜਾ।
ਇਹ ਲੈ ਕੇ ਜਾਣਾ ਚਾਹੀਦਾ ਕੁਝ ਨਾ। ਕੀ ਲੈ ਕੇ ਜਾਈਏ ਇੱਥੋਂ? ਰੁਦਰਾਕਸ਼ ਦੀ ਮਾਲਾ ਲੈ ਆਈਏ। ਹਾਂ ਓਏ,
ਕੇਦਾਰਨਾਥ ਟੈਂਪਲ ਬਣਾਇਆ ਹੈ ਦੇਖੋ ਗਾਇਸ, ਛੋਟਾ ਟੈਂਪਲ ਕੇਦਾਰਨਾਥ ਦਾ।
ਕੁਝ ਲੈ ਕੇ ਚੱਲੀਏ ਇੱਥੋਂ।
ਲੈ ਉਹ ਲੈ ਟੈਂਪਲ ਹੀ ਕੇ ਪਿਕਚਰਸ badrinath ਜੀ ਕੀ। ਦੇਖੋ ਟੈਂਪਲ ਆ ਗਿਆ।
ਆਹ ਦੀ ਮਾਲਾ ਕਿੰਨੇ ਕੁ ਦੀ ਹੋਊਗੀ ਨੀਤੂ?
ਪਤਾ ਨਹੀਂ ਯਾਰ, ਪੁੱਛਣਾ ਹੀ ਪੈਣਾ।
ਅਸਲੀ ਰੁਦਰਾਕਸ਼ ਨਹੀਂ ਹੋਣਾ ਇਹ।
ਨਹੀਂ, ਅਸਲੀ ਨਹੀਂ ਹੈ
ਅਸਲੀ ਰੁਦਰਾਕਸ਼ ਕਿਹੜਾ?
ਰੁਦਰਾਕਸ਼। ਪੁੱਛ ਉਹ ਹੁੰਦੀ ਜਿੱਦਾਂ ਉਹ ਅਖਰੋਟ ਜਿਹਾ ਵੇਖਿਆ ਈ?
ਆਪਣੇ ਆਪ ਹੀ ਲਾ ਸਕਦਾ ਉਹਦੇ ਉੱਤੋਂ, ਦਰਖਤ ਤੋਂ। ਆਹ
ਉਹ ਚੀਜ਼ ਹੁੰਦੀ, ਉਹਨੂੰ ਘਸੀਦਾ ਵਾ, ਘਸਾ ਕੇ ਨਾ ਉਹਦੇ ਵਿੱਚੋਂ ਨਿਕਲਦਾ ਵਾ ਰੁਦਰਾਕਸ਼।
ਹਾਂ, ਅੱਛਾ ਪਾਪਾ ਜੀ ਤੁਹਾਨੂੰ ਤਾਂ ਪਤਾ ਹੋਣਾ।
ਤੇ ਉਹ ਜਿਹੜੇ
ਨਹੀਂ।
ਅੱਛਾ
ਪਾਪਾ ਜੀ ਪਹਾੜਾਂ 'ਚ ਰਹਿੰਦੇ।
ਪਤਾ ਕਰਦੇ ਰੁਦਰਾਕਸ਼ ਦਾ ਵੀ ਕੋਈ ਹੁੰਦੀ ਚੀਜ਼, ਦਰਖਤ ਹੋਣਾ ਨਾ।
ਉਹ ਪਤਾ ਕੀ ਬੂਟਾ ਪੇੜ ਹੁੰਦਾ ਵਾ। ਆ ਮੈਂ ਵੇਖਿਆ ਰੁਦਰਾਕਸ਼ ਦੇ ਵਲੋਗ ਦੇ ਵਿੱਚ ਹੀ ਕਿ ਵੀਡੀਓ ਬਣਾਈ ਕਿਸੇ ਨੇ, ਉਹਦੇ ਵਿੱਚ ਕੀ ਕਰਦਾ, ਛਿੱਲ ਕੇ ਨਾ ਉਹਨੂੰ ਉੱਤੋਂ।
ਖਾਣਾ ਘਰੇ ਮੈਂ ਖਾਊਂ ਸ਼ਾਲ।
ਹਾਂ ਵੇਖੋ ਗਾਇਸ, ਮੰਮੀ ਸ਼ੋਲ ਲੈ ਲਓ ਮੰਮੀ ਵਾਸਤੇ।
ਮੰਮੀ ਸ਼ਾਲ ਹੈ ਮੰਮੀ। 150 ਚੱਲ ਵੇਖਦੇ ਆਉਂਦੇ ਆ।
150 150, ਸਾਰੇ ਲਓ, ਸਾਰੇ ਲਓ ਤੇ 100 100 ਉਹ ਲੈ ਜਾਂਗੇ, ਸਾਰੇ ਲਓ ਤੇ ਮੈਨੂੰ ਦੋ ਫੜ ਲੈ ਉਹਨੂੰ ਮੈਂ।
150 ਲੈ ਜਾ। ਮੈਂ ਕਹਿੰਦਾ ਇੱਕ ਸ਼ਾਲ ਲੈ ਆਈਏ ਹੁਣ ਜੀ, 100 100 ਦਾ ਕਰ ਦੂਗਾ ਤੇ ਲੈ ਲਾਂਗੇ ਦੋ।
ਗਾਇਸ ਆ ਐਂਟਰੀ ਆ, ਆ ਐਂਟਰੀ ਵੇਖੋ, ਤੇ ਆ ਸਾਹਮਣੇ ਟੈਂਪਲ ਆ, badrinath ਟੈਂਪਲ। ਇਹ ਵੇਖੋ, ਆ ਵੇਖੋ, ਆ ਵੀਰ ਫੋਟੋਆਂ ਕਰਾਉਣ ਡੇ ਆ, ਵਲੋਗ ਚ ਆ ਗਿਆ ਆਪਣੇ ਨਾਲ ਹੀ ਆਇਆ ਆਪਣੇ, ਆਪਾਂ ਤਾਂ ਨਹੀਂ ਕੋਈ ਕਹਿਣਾ ਇਹਨਾਂ ਨੂੰ। ਆ ਵੇਖੋ ਆ ਟੈਂਪਲ ਆ, ਅਲਕਨੰਦਾ
ਮੇਰੀ ਫਿਰ
ਚੱਲ ਇੱਧਰ ਇੱਧਰ ਇੱਧਰ
ਨਦੀ, ਅਲਕਨੰਦਾ। ਮੀਂਹ ਬਹੁਤ ਪਈ ਜਾਣ ਡਿਆ ਤੇ ਚਲੋ ਚੱਲੀਏ ਮੰਦਰ।
ਯਾਰ, ਬਾਬੇ ਨਾਨਕ ਇੱਥੇ ਇੱਥੇ ਖਾ ਬੋਲਦੀ ਯਾਰ ਮੈਂ
ਗਾਇਸ ਹੋ ਸਕਦਾ ਟਾਈਮ ਲੱਗ ਜੇ ਆਪਾਂ ਨੂੰ ਮੱਥਾ ਟੇਕਣ ਲੱਗਿਆ, ਕਿਉਂਕਿ ਸੰਗਤ ਬਹੁਤ ਜ਼ਿਆਦਾ ਵਾ ਇੱਥੇ ਵੀ। ਤੇ ਟਰੈਕ ਤੁਸੀਂ ਵੇਖ ਸਕਦੇ ਜੋ, ਟਰੈਕ ਬਹੁਤ ਜ਼ਿਆਦਾ ਜਾ ਰਿਹਾ।
ਮੈਂ ਵੀ
ਆਹ ਟਰੈਕ ਜਾਣ ਡਿਆ ਮੰਦਰ ਨੂੰ। ਆਹ ਮੰਦਰ ਆ ਗਿਆ ਸਾਹਮਣੇ, ਕੋਈ ਖਾਸ ਦੂਰ ਨਹੀਂ ਆ। ਆਹ ਵਸੂਧਾਰਾ ਅਲਕਨੰਦਾ ਨਦੀ ਜਾਂਦੀ ਇੱਧਰ, ਇਹਨਾਂ ਜਾਲੀਆਂ ਲਾਈਆਂ। ਆਹ ਵੇਖੋ ਤੁਸੀਂ, ਜਿਹੜਾ ਮੇਨ ਆਪਾਂ ਜਿੱਧਰ ਮੱਥਾ ਟੇਕਣ ਵਾਸਤੇ ਆਏ ਆ। ਹੱਲੇ ਇੱਦਾਂ ਜਾਣਾ ਪੈਣ ਡਿਆ ਉੱਪਰ।
ਆਹੋ ਕਿਉਂ ਮਾਸਟਰ ਜੀ? ਸੰਗਤ ਬਹੁਤ ਜ਼ਿਆਦਾ ਵੇਖੋ, ਕਬਾੜ ਬੰਦ ਕੀਤੇ ਅੰਦਰ ਵਾਲੇ। ਲਾਈਟ, ਮੀਂਹ ਦਾ ਬਹੁਤ ਡਰ ਰਹਿੰਦਾ। ਇਹ ਦੇਖੋ ਕਬਾੜ ਬੰਦ ਕੀਤੇ ਨੇ, ਤਾਂ ਕਰਕੇ ਸੰਗਤ ਜਿਹੜੀ ਬਾਹਰ ਰੁਕੀ ਹੋਈ ਆ। ਆਹ ਸਾਰੀ ਸੰਗਤ ਜਾਊਗੀ ਨਾਲ ਨਾਲ।
ਉਹ ਘੰਟਾ ਜਿਹਾ ਨਹੀਂ ਦਿਖਾਇਆ। ਇੱਧਰ ਖਾਓ, ਇੱਧਰ ਜਾਏਗੀ।
गुरुद्वारा, हम गुरुद्वारा जाते रहते हैं। मैं तो पंजाब 3 बार गया अमृतसर।
ਠੀਕ ਹੈ, ਠੀਕ ਹੈ।
वाह क्या बात है, खुशियाँ
ਠੀਕ ਹੈ।
वाह वाह क्या बात है, खुशियाँ। वहाँ जाके हमने चाय पी है, वो जो लंगर खा।
ਉਹ ਸਦਾਈ ਕੋ ਕਰੀਏ ਨਾ ਉਧਰ ਵੇਖ। ਪਤਾ ਨਹੀਂ ਭਾਈ ਨੂੰ ਪਤਾ। ਭਾਜੀ ਭਾਈ ਕਿਹਦਾ ਹੈ? ਜੇਬ ਚ ਬਾਬਾ ਚਤਾ ਭਾਈ ਪਿਆਰਾ ਗਿਆ। ਆ ਜਾਓ, ਆ ਜਾਓ ਅੰਕਲ ਜੀ। ਖੁੱਲ ਤੇ ਗਿਆ ਵਾ। ਖੁੱਲ ਗਿਆ ਜਾਂਦੇ ਕਿਉਂ ਨਹੀਂ ਫਿਰ? ਤੇ ਬਾਰਿਸ਼ ਬਹੁਤ ਜ਼ਿਆਦਾ ਪੈਣ ਡਈ ਹੈ। ਆ ਵੇਖੋ। ਜਾ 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 ਰਹੀ ਹੈ।
ਅੱਛਾ ਕਰੀ ਜਾਂਦਾ ਇਕੱਲਾ।
ਹੱਥ ਨਹੀਂ ਪਹੁੰਚਣ ਡਿਆ ਮੇਰੇ ਯਾਰ। ਹੁਣ ਵੀਡੀਓ ਦਾ ਕਹਿਣਾ ਉਹਨਾਂ ਨੇ। ਆਹੋ ਜਕਾਰਾ ਲਾਉਣਾ ਭਾਜੀ ਕਹੀਏ ਤਾਂ।
ਚਲੋ ਨਾਮ ਦੇ ਦੋ ਜੀ ਆਪਣਾ।
ਡੱਬੀ ਨਾਲ ਨਹੀਂ ਖੰਡਿਆ।
ਯਾਦੋ ਨੇ ਲਿਆ ਵਾ ਵੀ
ਪ੍ਰਸ਼ਾਦ ਲਿਆ, ਪ੍ਰਸ਼ਾਦ ਮਨੋਕਾਮਨਾ ਸੁੱਖੀ ਵੀਰ
ਰੰਗ ਚਿੱਟਾ ਕਰਨ ਲਈ।
ਲੰਮੀ ਲੰਮੀ ਸੋਹਣੀ ਸੋਹਣੀ।
ਭਾਜੀ ਨੇ ਸੁੱਖਣਾ ਸੁੱਖੀ ਜੀ ਹੋਈ। ਜਾਦੂ ਨੇ ਕੀ ਚੁੱਕਿਆ ਪਤਾ ਨਹੀਂ।
ਯਾਦੋ ਨੇ ਲੰਮੀ ਲੰਮੀ ਸੋਹਣੀ ਸੋਹਣੀ।
ਹਾਂ, ਸੋਹਣੀ ਸੋਹਣੀ ਕੁੜੀ।
ਆਉਂਦੇ ਸਾਲ ਜੋੜੀ ਆ, ਵੀਡੀਓ ਬਣਾ ਇਹਦੀ।
ਹਾਂ ਹਾਂ
ਆਉਂਦੇ ਸਾਲ ਜੋੜੀ ਆਵੇ ਇਸ ਕਰਕੇ ਇੱਧਰ ਦਿਖਾ ਓਏ। ਆਉਂਦੇ ਸਾਲ ਜੋੜੀ ਆਵੇ ਇਸ ਕਰਕੇ ਆਏ।
ਸ਼ੇਖ ਖਾਲੀ ਡੱਬੀ ਮੈਂ ਪ੍ਰਸਾਦ ਕੀ ਦਰਸ਼ਨ ਕਰਕੇ ਆਪਾਂ ਆ ਗਏ ਆ ਜੀ badrinath ਤੋਂ। ਹੁਣ ਆਪਾਂ ਬਾਹਰ ਆਏ ਆ, ਉਹ ਇਲਾਕਾ ਆਪਣਾ ਸਾਰੇ ਹੋਟਲ ਵਾਲੇ ਆ ਫੋਟੋ ਲੱਗੇ ਆ ਕਰਾਉਣ, ਸਾਰਾ ਸਾਡਾ ਗਰੁੱਪ ਕਢਾਉਣ ਲੱਗੇ ਆ, ਜਮਾ ਕਰਾਏ ਮੀਂਹ ਦਾ ਕਰਕੇ। ਬੂਟ ਪਾਉਣ ਲੱਗੇ ਆ, ਵੇਖੋ ਬੂਟ ਲੈ ਲਈਏ। ਆ ਬੂਟ ਲੈ ਲਏ ਆਪਾਂ। ਚਲੋ ਜੀ। ਹਾਂ ਪਹਿਲੋ ਪਹਿਲੋ ਮੱਥਾ ਟੇਕ ਕੇ ਗਾਇਸ ਅਸੀਂ ਬਾਹਰ ਆ ਗਏ ਆ ਤੇ ਹੁਣ ਅਸੀਂ ਚੱਲੇ ਆ ਗੱਡੀ ਕੋਲ।
ਹਾਂ ਹਾਂ।
ਤੇ ਬੈਕਗ੍ਰਾਉਂਡ ਵੌਇਸ ਜ਼ਿਆਦਾ ਹੋਣ ਕਰਕੇ ਮੇਰੀ ਵੌਇਸ ਤੁਹਾਨੂੰ ਘੱਟ ਸੁਣਾਈ ਦੇਣ ਦੀ ਹੋਊਗੀ। ਪਾਣੀ ਦਾ ਫਲੋ ਵੇਖੋ ਤੁਸੀਂ, ਕਿਆ ਬਾਤ ਹੈ। ਮੌਸਮ ਥੋੜ੍ਹਾ ਜਿਹਾ ਸਾਫ਼ ਹੋ ਗਿਆ, ਮੀਂਹ ਘੱਟ ਗਿਆ ਵਾ, ਅੱਗੇ ਮੀਂਹ ਬਹੁਤ ਜ਼ਿਆਦਾ ਸੀ। ਆਹ ਪਰਬਤ ਕਹਿੰਦੇ ਨਾਰੀ ਪਰਬਤ ਆ ਤੇ ਆਹ ਪਰਬਤ ਕਹਿੰਦੇ ਨਰ ਪਰਬਤ ਆ। ਜਦੋਂ ਇਤਿਹਾਸ ਸੁਣਾਇਆ ਤੇ ਇਤਿਹਾਸ ਤੁਹਾਨੂੰ ਥੋੜ੍ਹਾ ਜਿਹਾ ਮੈਂਸ਼ਨ ਕਰਾਂਗੇ ਵਿੱਚ। ਹਾਂ ਦੱਸ ਫਿਰ ਕੀ ਗੱਲਬਾਤ ਆ?
ਆਪਾਂ badrinath ਦਰਸ਼ਨ ਕਰਕੇ ਆ ਗਏ ਆ। ਅੰਦਰ ਵੀਡੀਓ ਨਹੀਂ ਬਣਾ ਰਹੇ, ਕਹਿੰਦੇ ਵੀ ਤੁਹਾਡਾ ਫੋਨ ਜ਼ਬਤ ਕੀਤਾ ਜਾਊਗਾ, ਇਸ ਕਰਕੇ।
ਵੀਡੀਓ ਨਹੀਂ ਬਣਾਉਣ ਦਿੱਤੀ, ਸੌਰੀ। ਆਹੋ
ਤੇ ਹੁਣ ਅਸੀਂ badrinath ਤੋਂ ਵਾਪਸ ਆ ਗਏ ਆ। ਉਹਦਾ ਫੋਟੋਆਂ ਆਪਾਂ ਖਿੱਚ ਲਈਆਂ ਵਾ, ਬਹੁਤ ਸੋਹਣੀਆਂ ਆਈਆਂ ਵਾ।
ਬਸ।
badrinath ਦਾ ਇਤਿਹਾਸ ਵੀ ਆਪਾਂ ਸੁਣ ਲਿਆ ਸੀ ਤੇ ਉਹ ਤੁਹਾਨੂੰ ਮੈਂਸ਼ਨ ਕਰ ਦਿੱਤਾ ਜਾਊਗਾ।
ਸੰਦੀਪ ਭਾਈ ਨੇ ਪੂਰਾ ਉਹ ਵੀ ਆਉਣ ਵੀਡੀਓ 'ਚ ਪਾ ਦਾਂਗੇ ਆਪਾਂ।
ਹੁਣ ਅਸੀਂ ਫੇਰ ਗੱਡੀ ਦੇ ਕੋਲ ਚੱਲੇ ਆ।
ਬਸ
ਹੁਣ ਆਪਾਂ ਜਾਵਾਂਗੇ ਗੋਬਿੰਦ ਘਾਟ ਫਿਰ ਤੋਂ ਦੁਬਾਰਾ।
ਬਸ ਬਸ। ਮਾਰਕੀਟ 'ਚ ਆ ਗਏ ਆ ਗਾਈਸ, ਹੁਣ ਅਸੀਂ ਕੁਝ ਲੈਣ ਲੱਗੇ ਆ, ਕੁਝ ਜੇ ਵਧੀਆ ਲੱਗਾ ਤੇ ਕੁਛ ਨਾ ਕੁਛ ਲੈ ਕੇ ਜਾਂਦੇ।
ਸ਼ਾਲ ਵੇਖੀ,
ਚੜ੍ਹਾਈ ਪੈਂਦੀ ਥੋੜ੍ਹੀ ਬਹੁਤੀ, ਸਾਹ ਚੜ੍ਹ ਜਾਂਦਾ ਵਾ, ਬਾਕੀ ਨਹੀਂ ਕੋਈ ਦਿੱਕਤ। ਅੱਗੇ ਇੱਦਾਂ ਦਾ ਆਵੇ ਬੜੀ ਆ,
ਟਿੱਕਾ ਦਿਖਾ ਸਾਡਾ।
ਟੀਕਾ ਲਗਾ ਹੈ।
ਆਹ ਹੀ ਨਾ ਸ਼ਾਲ ਵੇਖਣ
ਆਹੋ ਵੇਖ ਲਾ, ਥੋੜ੍ਹੀ ਸ਼ੋਪਿੰਗ ਕਰ ਲਈਏ।
ਹੈ। ਉਹ 150 ਵਾਲਾ ਕਿਹੜਾ ਕਹਿਣ ਡਿਆ ਸੀ?
ਇਹ ਕਿੱਦਾਂ ਕਹਿਣ ਡਿਆ ਗਾੜੀ ਨਾ
ਆਇਆ ਚੱਲੀਏ। 200 ਰੁਪਇਆ ਹੋਈ ਜਾਂਦਾ ਯਾਰ।
ਮਹਿੰਗਾ
ਉਹ 150 ਕਹਿਣ ਡਿਆ ਸੀ ਪਿੱਛੇ। ਉਹ ਲੈਣੇ ਦਾ ਚਾਰ ਆ।
ਪੀਸ ਤੇ ਵਾਧੂ ਲੈਣੇ ਆ। ਕਿਤਨਾ ਲਗਾਓਗੇ ਸਹੀ ਸਹੀ ਬਤਾਓ।
ਸਹੀ ਸਹੀ ਬਤਾ ਦੋ।
100। ਚਲੋ ਚੱਲੀਏ ਚੱਲੀਏ। ਛੋੜ ਲੈਣਾ ਕਹਿੰਦਾ ਘਰ ਵਾਸਤੇ। ਦਰਸ਼ਨ ਕਰਕੇ ਆਪਾਂ ਆ ਗਏ ਆਪਣੀ ਗੱਡੀ ਲਾਗੇ। ਆਹ ਆਪਣੀ ਗੱਡੀ ਲੱਗਣ ਦੇ, ਸਾਰੇ ਡਿਸਕਸ਼ਨ ਕਰਨ ਦੇ ਵੇਖੋ। ਤੇ ਜਥੇਦਾਰ ਸਾਡਾ ਰਹਿ ਗਿਆ ਕਿਤੇ ਵਾਪਿਸ, ਉਹ ਆ ਰਹਾ ਹੈ या उसको वही आ रहा हमारा ਮੇਨ ਬੰਦਾ।
ਹਾਂਜੀ ਦੋਸਤੋ, ਅਸੀਂ ਆ ਗਏ ਆ ਗੋਬਿੰਦ ਘਾਟ ਫਿਰ badrinath ਤੋਂ ਵੇਖ ਕੇ। ਤੁਹਾਨੂੰ ਇੰਡੀਆ ਦਾ ਲਾਸਟ ਗਾਉਂ ਵੀ ਵਿਖਾਤਾ, ਪਿੰਡ ਇੰਡੀਆ ਦਾ ਲਾਸਟ ਪਿੰਡ ਵੀ ਵਿਖਾਤਾ ਵਾ। ਤੇ ਹੁਣ ਆ ਗਏ ਗੋਬਿੰਦ ਘਾਟ ਤੇ ਤੁਸੀਂ ਵੇਖ ਸਕਦੇ ਹੋ ਸਾਡੀ ਟੀਮ ਸਾਰੀ। ਤੇ ਇਹਨੇ ਟਿੱਕਾ ਮਟਾਤਾ ਮਿੰਟੋ ਮਿੰਟ ਹੀ।
ਉਹ ਮਿੱਟੂ ਗਿਆ ਇੱਥੇ ਮੈਂ ਐ
ਟਿੱਕਾ ਆਹ ਵੇਖੋ, ਐਸੇ ਕਰਦੀ ਐ ਇਸ ਨੇ। ਤੇ ਬਾਕੀ ਸਾਰੇ ਜਾਣੇ ਆ ਗਏ ਆ
ਮੈਂ ਬਾਬੀ ਬੱਸਾ ਫੇਰ
ਹਾਂਜੀ, ਮੈਂ ਵੀ ਆ ਗਿਆ ਵਾਂ।
ਗੋਬਿੰਦ ਘਾਟ।
ਦੇਖੋ, ਮੈਂ ਵੀ ਆ ਗਿਆ ਵਾਂ।
ਹਾਂ, ਹਨੇਰਾ ਹੋ ਗਿਆ, ਹਨੇਰਾ।
ਕਿੱਥੋਂ ਕਿੱਥੋਂ ਘੁੰਮ ਕੇ ਆਏ ਦੱਸੋ?
अभी तो badrinath गए थे।
ਅਸੀਂ ਪਹਿਲੇ सबसे पहले
माना गांव
ਵਾਸੂਧਾਰਾ ਪਿੱਛੋਂ 5 ਕਿਲੋਮੀਟਰ ਰਹਿ ਗਿਆ ਵਾਸੂਧਾਰਾ ਤੇ ਅਸੀਂ 5 ਕਿਲੋਮੀਟਰ।
मैं बताऊंगा। ਬਸ ਉਧਰ ਕਿਲੋਮੀਟਰ ਤਾਂ ਅਸੀਂ ਕੱਢ ਦੇਣਾ ਵਾ, ਕਿਲੋਮੀਟਰ हमने काट दिया था।
बाकी बारिश बारिश हो गई थी।
ਬਾਰਿਸ਼ ਹੋ ਗਈ, 5 ਕਿਲੋਮੀਟਰ ਚੱਲ ਜਾਣਾ ਸੀ। ਡਰਾਈਵਰ ਸਾਡਾ ਜਿਹੜਾ ਹੈ ਨਾ, ਇਹ ਥੋੜਾ ਜਿਹਾ ਨਾ ਕਹਿੰਦਾ ਵੀ ਜਲਦੀ ਜਾਣਾ ਤੇ।
ਅਸੀਂ ਅੱਧੇ ਰਾਸਤੇ ਤੇ ਗਏ ਤੇ ਬਾਅਦ ਸੁਬਹ ਚੱਲेंगे।
सुबह जाएंगे।
ਤੇ ਆ ਚਲੋ ਜੀ, ਆ ਦੋ ਆ ਵਲੋਗ ਤੁਹਾਨੂੰ ਪਾ ਦਿੰਨੇ ਆ।